ਬੀਡੀਪੀਓ ਦਫ਼ਤਰ ਵੱਲੋਂ ਨਾ ਇੱਕ ਸਾਨੂੰ ਘੋਸ਼ਣਾ ਪੱਤਰ ਜਾਰੀ ਕੀਤਾ ਗਿਆ ਸੀ, ਉਹਦੇ ਵਿੱਚ ਸੀਗਾ ਵੀ ਸਰਪੰਚ ਸਾਹਿਬ ਦੇ ਸਾਈਨ ਕਰਵਾਏ ਜਾਣ। ਮੈਂ ਉਹਨਾਂ ਦੇ ਘਰੇ ਗਈ ਸੀ, ਮੈਨੂੰ ਉਹਨਾਂ ਨੇ ਸਾਫ਼ ਇਨਕਾਰ ਕਰਤਾ। ਇਹਨਾਂ ਨੇ ਸਾਨੂੰ ਇਹ ਗੱਲ ਕਹੀ ਕਿ ਜੇ ਸਰਪੰਚ ਸਾਹਿਬ ਸਾਈਨ ਨਹੀਂ ਕਰਦੇ ਤਾਂ ਤੁਸੀਂ ਇੱਕ ਮੈਂਬਰ ਦੇ ਸਾਈਨ ਕਰਾ ਕੇ ਲਿਆਓ, ਤੁਹਾਡੀ ਅਸੀਂ ਗ੍ਰਾਂਟ ਪਾਵਾਂਗੇ। ਅਸੀਂ ਪੰਜ ਦਿਨ ਛੇ ਦਿਨ ਦਾ ਮਸਟਾਲ ਹੁੰਦਾ ਹੈਗਾ, ਸਾਡੇ ਪੇਮੈਂਟ ਪੰਜ ਦਿਨਾਂ ਦੀ ਆਉਂਦੀ ਹੈ, ਉਹਦੇ ਵਿੱਚ ਸਾਡਾ ਕੋਈ ਵੀ ਕਸੂਰ ਨਹੀਂਗਾ। ਅਕਸਰ ਅਸੀਂ ਰੁਜ਼ਗਾਰ ਮਾਰੇ ਗਰੀਬ ਬੰਦਾ ਉੱਥੇ ਕੰਮ ਕਰਦਾ। ਤੁਸੀਂ ਝੰਡੇ ਚੱਕ ਕੇ ਬੀਡੀਪੀਓ ਦਫ਼ਤਰ, ਏਡੀਸੀ ਦਫ਼ਤਰ, ਥਾਂ ਥਾਂ ਤੇ ਤੁਸੀਂ ਧਰਨਾ ਮੁਜ਼ਾਹਰਾ ਕਰਦੇ ਹੈਗੇ ਆ। ਇਸ ਕਰਕੇ ਤੁਹਾਡੀ ਅਸੀਂ ਗ੍ਰਾਂਟ ਨਹੀਂ ਪੈਣ ਦੇਣੀ। ਕਿ ਅਸੀਂ ਅੱਜ ਮੌਕਾ ਦੋ ਅਫਸਰਾਂ ਨੂੰ ਮਿਲੇ ਆ, ਸਾਨੂੰ ਬਹੁਤ ਆਸ ਹੈਗੀ ਹੈ ਕਿ ਸਾਡੀ ਉਹ ਪੇਮੈਂਟ ਜਿਹੜੀ ਉਹਨਾਂ ਨੇ ਕਿਹਾ ਹੈਗਾ ਅਸੀਂ ਜਲਦ ਜਲਦ।
ਨਹੀਂ, ਅ, ਸਰਪੰਚ ਸਾਹਿਬ ਨੇ ਵੀ ਖੁਦ ਕਿਹਾ ਹੈਗਾ ਵੀ ਗ੍ਰਾਂਟ ਨਹੀਂ ਪੈਣੀ।
ਹਾਂਜੀ, ਸਰਪੰਚ ਸਾਹਿਬ ਨੇ ਵੀ ਖੁਦ ਕਿਹਾ ਹੈਗਾ। ਸਰਪੰਚ ਸਾਹਿਬ ਦੇ ਜੋ ਸਕੇ ਸੰਬੰਧੀ ਪਿੰਡਾਂ ਦੇ ਵਿੱਚ ਹੋ ਹੀ ਜਾਂਦਾ ਕਿ ਇੱਕ ਸਰਪੰਚ ਬਣ ਜੇ, ਜਿਨ੍ਹਾਂ ਨੇ ਉਹ ਬਣਾਇਆ ਹੋਵੇ ਜਾਂ ਉਹਨਾਂ ਦੇ ਸਕੇ ਘਰ ਹੋਣ ਤਾਂ ਫਿਰ ਉਹ ਕਹਿ ਹੀ ਦਿੰਦੇ ਹੁੰਦੇ ਆ। ਉਹਨਾਂ ਨੇ ਸਾਨੂੰ ਇਹ ਗੱਲ ਕਹੀ ਵੀ ਮਕਾਨ ਮਕੂਨ ਤੁਸੀਂ ਭੁੱਲ ਜਾਓ।
ਅੱਛਾ ਜੀ।
ਤੇ ਇਸ ਧਰਨੇ ਦੇ ਦੌਰਾਨ ਨਾ ਤੁਹਾਡੇ ਪਿੰਡੋਂ ਕੋਈ ਲੜ ਅ, ਬੀਬੀ ਆ ਰੀਤ ਕੌਰ।
ਅੱਛਾ ਜੀ।
ਹਾਂ, ਇਹ ਜਥੇਬੰਦੀ 'ਚ ਕੰਮ ਕਰਦੇ ਆ।
ਅੱਛਾ ਜੀ।
ਹਾਂ, ਉਹ ਤੁਹਾਡਾ ਵਰਸ਼ਨ ਚਾਹੀਦਾ ਸੀਗਾ। ਇਹ ਕਹਿੰਦੇ ਵੀ ਤੁਸੀਂ ਉਹਨਾਂ ਨੂੰ ਮੋਹਰ ਨਹੀਂ ਲਾ ਕੇ ਦੇ ਰਹੇਗੇ ਵੀ ਉਹਨਾਂ ਨੇ ਮਕਾਨ ਵਾਲੇ ਪੈਸੇ ਪਵਾਉਣੇ ਆ।
ਅੱਛਾ ਜੀ।
ਹਾਂ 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 ਉਹ ਪਤਾ ਕਰਨਾ ਸੀਗਾ ਵੀ ਵਾਕਈ ਤੁਸੀਂ ਲਾ ਕੇ ਨਹੀਂ ਦੇ ਰਹੇ ਮੋਹਰ ਜਾਂ ਇਹ ਝੂਠ ਬੋਲਦੇ ਆ।
ਬਾਈ ਜੀ ਪਤਾ ਕਾਰਨ ਨਹੀਂ ਜੀ, ਪਤਾ ਕਾਰਨ ਕੀ ਹੈ ਜੀ, ਮੋਹਰ ਦਾ ਕੀ ਹਾਲ ਹੈ ਜੀ, ਉਹ ਸਾਡੇ ਪਿੰਡ ਦੇ ਨਾ
ਜੀ।
ਜਿੱਥੇ ਬੈਠੇ ਹੋਏ ਕਲੋਨੀਆਂ ਕੱਟੀਆਂ ਹੋਈਆਂ ਸਰਕਾਰੀ ਜਗ੍ਹਾ ਦੇ ਵਿੱਚ, ਪੰਚਾਇਤ ਨੇ ਕਲੋਨੀਆਂ ਕੱਟੀਆਂ ਹੋਈਆਂ।
ਜੀ।
ਉਹਨਾਂ ਕਲੋਨੀਆਂ ਕੱਟੀਆਂ ਹੋਈਆਂ ਜਿਹੜੀ ਇਹਨਾਂ ਕੋਲੇ ਜਗ੍ਹਾ ਨਾ, ਉਹ ਮਤਲਬ ਮੰਨ ਕੇ ਚਲੋ ਆਪਦੀ ਨਹੀਂ ਜਗ੍ਹਾ ਜੀ, ਉਹਨਾਂ ਕਿਸੇ ਦੀ ਜਗ੍ਹਾ ਕੱਟੀ ਹੋਈ ਸੀ ਪਹਿਲਾਂ।
ਜੀ।
ਉਹਨਾਂ ਦੀ ਜਗ੍ਹਾ ਤੇ ਇਹਨਾਂ ਨੇ ਕਬਜ਼ਾ ਕੀਤਾ ਹੋਇਆ ਜੀ, ਤਾਂ ਮਤਲਬ ਕਿ ਬੈਠੇ ਆ ਕੇ ਇੱਥੇ।
ਨਹੀਂ, ਇਹ ਤਾਂ ਕਹਿੰਦੇ ਹੈਗੇ ਵੀ ਸਾਰਾ ਸਾਡਾ ਮਕਾਨ ਵੈਰੀਫਾਈ ਹੋਇਆ ਹੈਗਾ। ਜਦੋਂ ਮਕਾਨ ਵੈਰੀਫਾਈ ਹੋਇਆ ਹੈਗਾ, ਹੁਣ ਇਹਨਾਂ ਨੂੰ ਸਵੈ ਘੋਸ਼ਣਾ ਦੇ ਉੱਤੇ ਅ, ਤੁਸੀਂ ਸਾਈਨ ਕਰਕੇ ਦੇਣੇ ਸੀਗੇ ਤੇ ਤੁਸੀਂ ਮੋਹਰ, ਉਹ ਕਹਿੰਦੇ ਵੀ ਤੁਹਾਡੇ ਵੱਲੋਂ ਮੋਹਰ ਨਹੀਂ ਲਗਾਈ ਜਾ ਰਹੀ ਗੀ।
ਪਤਾ ਵੀਰ ਜੀ ਮੇਰੀ ਗੱਲ ਸੁਣੋ, ਦੇਖੋ ਜੀ ਸਾਨੂੰ ਕੋਈ ਇਤਰਾਜ਼ ਨਹੀਂ ਮੋਹਰ ਲਾਉਣ ਦਾ, ਪਤਾ ਕਾਰਨ ਕੀ ਹੈ ਜੀ?
ਹਾਂਜੀ ਹਾਂਜੀ।
ਮੰਨ ਕੇ ਚੱਲੋ ਜੋ ਮੈਂ ਮਾਲਕ ਆ, ਜਦੋਂ ਮੇਰਾ ਮਕਾਨ ਆ, ਮੈਂ ਉਹਨੂੰ ਮਤਲਬ ਮੈਂ ਕਰਾਂਗਾ ਨਾ ਸੀ ਵੀ ਮੇਰਾ ਬਾਈ ਜੇ ਜਗ੍ਹਾ ਮੇਰੀ ਇੱਥੇ ਮੈਨੂੰ ਮਾਲ ਮਕਾਨ, ਅਦਰਵਾਈਜ਼ ਜਿਹੜੇ ਬੰਦੇ ਦਾ ਮਕਾਨ ਆ, ਉਹ ਜਿਹੜੇ ਬੰਦਾ ਪਲਾਟ ਕੱਟਿਆ ਹੋਇਆ,
ਜੀ।
ਕੱਲ੍ਹ ਨੂੰ ਉਹ ਬੰਦਾ ਆ ਕੇ ਇੱਥੇ ਦਾਅਵਾ ਕਰੇ ਵੀ ਮੇਰੇ ਨਾਂ ਤੇ ਕਲੋਨੀ ਕੱਟੀ, ਮੇਰਾ ਮਕਾਨ ਆ, ਫਿਰ ਉੱਥੇ ਉਹਦਾ ਕੌਣ ਜ਼ਿੰਮੇਵਾਰ ਹੈ ਜੀ?
ਅੱਛਾ, ਜਿਸ ਜਗ੍ਹਾ ਦੇ ਉੱਤੇ ਇਹਨਾਂ ਇਹ ਮਕਾਨ ਬਣਾ ਰਹੇ ਹੁਣ ਉਹ ਇਹਨਾਂ ਨੇ ਢਵਾ ਤਾ, ਇਹ ਕਹਿੰਦੇ ਹੈਗੇ ਵੀ ਢਵਾਇਆ ਵੀ ਸਰ ਪਹਿਲਾਂ ਤੁਸੀਂ ਸੀਗਾ, ਵੀ ਤੁਸੀਂ ਕਿਹਾ ਸੀਗਾ ਪਹਿਲਾਂ।
ਨਹੀਂ ਜੀ ਮੈਂ ਕਹੂੰ ਤਾਂ ਨਹੀਂ ਜੀ, ਮੈਂ ਨਹੀਂ, ਮੈਂ ਕਿਵੇਂ ਢਵਾ ਦੂੰਗਾ ਕਿਸੇ ਦਾ ਮਕਾਨ, ਮੇਰੇ ਆਖੇ ਕਿਵੇਂ ਢਾਹ ਜੂ?
ਨਹੀਂ ਤਾਂ ਇਹ ਕਹਿੰਦੇ ਸੀਗੇ ਵੀ ਅਸੀਂ ਅਸੀਂ ਤੁਹਾਨੂੰ ਗ੍ਰਾਂਟ ਦਵਾ ਦਾਂਗੇ ਪਹਿਲਾਂ, ਅ, ਤੁਸੀਂ ਇਹਨਾਂ ਨੂੰ ਗ੍ਰਾਂਟ ਦਵਾਉਣ ਦੇ ਵਿੱਚ ਸੀਗੇ।
ਸਰਕਾਰ ਦੀ ਪਲੈਨਿੰਗ ਆ ਸਰਕਾਰ। ਨਹੀਂ ਜੀ ਦੇਖੋ ਜੀ ਗ੍ਰਾਂਟ ਤਾਂ ਦੇਖੋ ਪੰਚਾਇਤਾਂ ਤਾਂ ਆਪਣੀਆਂ ਹੁਣ ਬਣੀਆਂ ਜੀ,
ਹਾਂਜੀ।
ਹੁਣ ਗ੍ਰਾਂਟ ਤਾਂ ਸਰਕਾਰ ਨੇ ਦੇਣੀ, ਆਪਣਾ ਤਾਂ ਆਪਾਂ ਤਾਂ ਕੋਈ ਗ੍ਰਾਂਟ ਨਹੀਂ ਨਾ ਦਵਾਉਣੀ, ਗ੍ਰਾਂਟ ਤਾਂ ਪਲਾਨ ਦੇ ਮੁਤਾਬਕ ਮਹਿਕਮੇ ਨੇ ਦੇਣੀ ਹੈ, ਪਿੱਛੋਂ ਕਿ ਉਹ ਆਉਣੇ ਮਨਜ਼ੂਰ ਤੋਂ ਉਹਨਾਂ ਨੇ ਕਰਨੀ, ਆਪਣਾ ਤਾਂ ਉਹ 'ਚ ਕੋਈ ਰੋਲ ਨਹੀਂ ਹੈ ਨਾ ਜੀ।
ਹੂੰ। ਅੱਛਾ।
ਆਪਾਂ ਤਾਂ ਸਾਰੇ ਪਿੰਡ ਦੇ ਪੈ ਜਾਣ, ਮੈਂ ਤਾਂ ਨਾ ਮੈਂ ਮੇਰੇ 'ਚ ਮੇਰੇ ਕਹਿਣ ਤੇ ਪੈਂਦੇ ਤਾਂ ਆਪਣੇ ਸਾਰੇ ਪਿੰਡ ਦੇ ਪੈ ਜਾਣ।
ਹਾਂ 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 ਹਾਂ। ਨਹੀਂ ਸਰ, ਫਿਰ ਮੋਹਰ ਨਾ ਲਾਉਣ ਦਾ ਕਾਰਨ ਇਹੀ ਆ ਜੀ ਵੀ ਇਹਨਾਂ ਨੇ ਨਜਾਇਜ਼ ਕਬਜ਼ਾ ਕੀਤਾ ਹੋਇਆ ਕਿਸੇ ਦੇ ਜਗ੍ਹਾ ਤੇ।
ਆਪਾਂ ਨੂੰ ਤਾਂ ਕੋਈ ਐਲੀਗੇਸ਼ਨ ਨਹੀਂ ਨਾ। ਹਾਂਜੀ ਹਾਂਜੀ, ਉਹਦੀ ਐਪਲੀਕੇਸ਼ਨ ਵੀ ਪਿੰਡ 'ਚ ਕਿਸੇ ਨੇ, ਮੈਂ ਤੁਹਾਨੂੰ ਉਹਦੀ ਫੋਟੋ ਕਾਪੀ ਕਰਦਾ ਦਿੱਤੀ ਹੋਈ ਹੈ ਜੀ, ਤੁਹਾਨੂੰ ਉਹਦੀ ਫੋਟੋ ਭੇਜ ਦਿੰਦਾ।
ਠੀਕ ਆ ਜੀ।
ਪਿੰਡ ਦੇ ਵਿੱਚ ਕਿਸੇ ਬੰਦੇ ਨੇ ਉਹਦੇ ਉਹ ਐਲੀਗੇਸ਼ਨ ਲਾਇਆ ਹੋਇਆ, ਬੀਡੀਓ ਦਫ਼ਤਰ ਚਿੱਠੀ ਦਿੱਤੀ ਹੋਈ ਵੀ ਇਹ ਬੰਦੇ ਨੇ ਨਜਾਇਜ਼ ਕਬਜ਼ੇ। ਹੁਣ ਅਸੀਂ ਉਹਦੇ ਤੇ ਮੋਹਰ ਲਾ ਕੇ ਮੁੜ ਕੇ ਕੱਲ੍ਹ ਸਾਨੂੰ ਵੀ ਤੁਸੀਂ ਜੋ ਤੁਹਾਡੇ ਐਪਲੀਕੇਸ਼ਨ ਦਿੱਤੀ ਹੈ ਤੁਸੀਂ ਇਸ ਚੀਜ਼ ਨੂੰ ਇਗਨੋਰ ਕਰਦੇ ਕਿ ਨਹੀਂ?
ਜੀ ਜੀ ਜੀ।
ਹਾਂ, ਆਹ ਚੀਜ਼ ਆ, ਹੋਰ ਨਹੀਂ ਗੱਲ। ਇਹਨਾਂ ਦੇ ਵਿਰੁੱਧ ਨਾ ਉਹਦੇ ਤੇ ਐਪਲੀਕੇਸ਼ਨ ਬੀਡੀਓ ਦਫ਼ਤਰ ਦਿੱਤੀ ਹੋਈ ਹੈ ਜੀ।
ਜੀ।
ਹਾਂਜੀ, ਇਸ ਕਰਕੇ ਉਹ ਐ ਨਾ ਵੀ ਸਾਨੂੰ ਤਾਂ ਕੋਈ ਨਹੀਂ, ਸਾਡੇ ਨਾਲ ਕੋਈ ਇਹਨਾਂ ਦਾ ਅਸੀਂ ਵਿਤਕਰਾ ਨਹੀਂ ਕਿਸੇ ਕਰਦਾ। ਅਸੀਂ ਆਪਦੇ ਪੱਖੋਂ ਡਰਦੇ ਵੀ ਕੱਲ੍ਹ ਨੂੰ ਸਾਡੇ ਤੇ ਐਲੀਗੇਸ਼ਨ ਆਵੇ ਜੀ ਤੁਹਾਨੂੰ ਤੁਸੀਂ ਇਹ ਪਿੰਡ ਦੇ ਵਸਨੀਕ ਹੈ, ਤੁਹਾਨੂੰ ਪਤਾ ਸੀ ਇਹ ਮਕਾਨ ਇਹਨਾਂ ਨਹੀਂ, ਤੁਸੀਂ ਕਿਉਂ ਇਹਨਾਂ ਨੂੰ ਮੋਹਰ ਰੱਖਦੇ?
ਜੀ। ਜੀ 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 ਜੀ।
ਹੋਰ ਕੋਈ ਹਾਂ, ਸਾਡਾ ਰੀਤ ਕੌਰ ਨਾਲ ਸਾਡਾ ਲਖਵੀਰ ਨਾਲ ਕੋਈ ਆਪਾਂ ਨਹੀਂ, ਮਤਲਬ ਮੈਨੂੰ ਪਿੰਡ ਦੇ ਲੋਕਾਂ ਨੇ ਸਰਬਸੰਮਤੀ ਨਾਲ ਸਰਪੰਚ ਚੁਣਿਆ ਹੋਇਆ ਸਾਨੂੰ ਹੈ ਜੀ।
ਜੀ।
ਪਰ ਇਹਨਾਂ ਵੀ ਅਸੀਂ ਡਰਦੇ ਵੀ ਇਸ ਗੱਲ ਨੂੰ ਕੱਲ੍ਹ ਨੂੰ ਕੋਈ ਸਾਡੇ ਤੇ ਐਲੀਗੇਸ਼ਨ ਆਵੇ ਵੀ ਤੁਹਾਨੂੰ ਚਲੋ ਪਤਾ ਸੀ ਵੀ ਇਹਨਾਂ ਦਾ ਮਕਾਨ ਆਪਦਾ ਨਹੀਂ, ਵੀ ਤੁਸੀਂ ਕਿਉਂ ਇਹਦੇ ਤੇ ਮੋਹਰ ਲਾ ਕੇ ਦਿੱਤੀ ਹੈ ਨਾ, ਆਹ ਚੀਜ਼ ਹੈ।
ਹੂੰ ਹੂੰ। ਹਾਂ, ਜਗ੍ਹਾ ਦਾ ਰੌਲਾ ਜੀ ਇਹਨਾਂ ਦਾ ਹੁਣ ਮੇਨ।
ਹਾਂਜੀ
ਮੇਨ ਜਗ੍ਹਾ ਦਾ ਰੌਲਾ ਜੀ ਇਹਨਾਂ ਦਾ।
ਹਾਂ, ਜਗ੍ਹਾ ਦਾ ਜਗ੍ਹਾ ਦਾ। ਬਾਕੀ ਮੈਂ ਕੋਈ ਮਨਾ ਨਹੀਂ ਕੀਤਾ, ਮੈਂ ਕਿਹਾ ਵੀ ਦੇਖੋ ਜੀ, ਮੈਂ ਜੋ ਹੁਣ ਮੰਨ ਕੇ ਚੱਲ ਪਿੰਡ ਦੇ ਵਿੱਚ ਕੰਮ ਆਪਾਂ ਮੈਂਬਰਾਂ ਦੇ ਨਾਲ ਹੀ ਸਹਿਮਤੀ ਨਾਲ ਕਰਦਾ ਹੁੰਦਾ ਕਿ ਨਹੀਂ।
ਹਾਂ ਹਾਂ। ਜੀ।
ਹੁਣ ਮੈਂ ਇਕੱਲਾ ਨਹੀਂ, ਮੈਂ ਕਿਹਾ ਵੀ ਮੈਂ ਇਹਨੂੰ ਆਖਿਆ ਵੀ ਮਤਾ ਪਾ ਲਾਂਗੇ ਆਪਾਂ ਕਾਰਵਾਈ ਰਜਿਸਟਰ ਤੇ, ਨਹੀਂ ਸਾਰੇ ਮੈਂਬਰ ਸਹਿਮਤ ਹੁੰਦੇ, ਜੇ ਮੈਂਬਰ ਸਹੀ ਨਾ ਹੁੰਦਾ ਮੈਂ ਬੱਲਾ ਪਾ ਦੂੰ, ਮੁੜ ਕੇ ਕੱਲ੍ਹ ਨੂੰ ਮੈਂਬਰ ਮੇਰੇ ਤੇ ਇਗਨੋਰ ਕਰਨਗੇ ਵੀ ਤੂੰ ਸਰਪੰਚ ਸਾਹਿਬ।
ਹੂੰ ਹੂੰ।
ਬੇਸਿਕਲੀ ਮੈਂ ਅਕਸਰ ਪਿੰਡ ਦੀ ਪੰਚਾਇਤ, ਮੈਂ ਜਿਹੜਾ ਸਰਪੰਚ ਮੈਂਬਰਾਂ ਦੇ ਨਾਲ ਹੀ ਹੈ ਜੀ।
ਜੀ।
ਅਦਰਵਾਈਜ਼ ਜੇ ਮੇਰੇ ਮੈਂਬਰ ਮੇਰੇ ਨਾਲ ਨਹੀਂ ਖੜਦੇ, ਮੈਂ ਨਹੀਂ ਉਸ ਚੀਜ਼ ਦਾ ਨਾ ਮੈਨੂੰ ਕੋਲੋਂ ਵੀ ਮਤਲਬ ਉਹ ਨਹੀਂ ਬਣ ਸਕਦਾ ਨਾ।
ਹੂੰ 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 ਹੂੰ।
ਜੇ ਆਪਾਂ ਉਹਦੇ ਕਾਰਵਾਈ ਰਜਿਸਟਰ ਤੇ ਮੈਂ ਵੀ ਆਪਾਂ ਮਤਾ ਪਾ ਲਾਂਗੇ, ਜੇ ਮੈਂਬਰ ਉਹ ਕੁਛ ਸਹਿਮਤ ਉਹਦੇ ਨਾਲ ਕੋਈ ਚੱਕਰ ਨਹੀਂ, ਪਰ ਮੈਨੂੰ ਪਤਾ ਮੈਂਬਰ ਮੁੜ ਕੇ ਕੱਲ੍ਹ ਨੂੰ ਸਾਨੂੰ ਗੱਲ ਬਾਈ ਜੀ ਦੇਣੀ ਆਊਗੀ।
ਹੂੰ ਹੂੰ। ਜੀ ਜੀ।
ਉਸ ਦੀ ਪਿੰਡ ਦੇ ਵਿੱਚ ਕਿਸੇ ਬੰਦੇ ਨੇ ਨਾ ਉਹ ਜਿਹੜੇ ਉਹਦੇ ਉਹਦੇ ਤੇ ਐਲੀਗੇਸ਼ਨ ਲੱਗਿਆ ਹੋਇਆ ਜੀ, ਪਹਿਲਾਂ ਲਵਾਇਆ ਵੀਡੀਓ ਦਫ਼ਤਰ, ਮੈਨੂੰ ਉਹਦੀ ਚਿੱਠੀ ਵੀ ਪਾਈ ਹੈ, ਚਿੱਠੀ ਮੈਨੂੰ ਉਹਦੇ ਮਤਲਬ ਲੈ ਉਹਦੀ ਉਹਨਾਂ ਨੇ ਫੋਟੋ ਕਾਪੀ ਭੇਜਤੀ ਆ, ਦੇਖੋ ਜੀ ਇਹਦੇ ਤੇ ਐਲੀਗੇਸ਼ਨ ਲੱਗਿਆ ਹੋਇਆ।
ਠੀਕ ਹੈ ਜੀ। ਠੀਕ ਹੈ ਸਰ, ਮੈਨੂੰ ਸੈਂਡ ਕਰ ਦਿਓ ਜੀ ਚਿੱਠੀ।
ਹਾਂਜੀ ਹਾਂ, ਕੋਈ ਨਹੀਂ, ਮੈਂ ਇਸ ਨੰਬਰ ਸੈਂਡ ਕਰ ਦੂੰ। ਠੀਕ ਹੈ।
ਠੀਕ ਹੈ ਜੀ, ਧੰਨਵਾਦ ਜੀ, ਮਿਹਰਬਾਨੀ ਜੀ।
ਸਾਡੀ ਵੀਰ ਜੀ ਇਹੀ ਮੰਗ ਆ ਕਿ ਮੇਰਾ ਨਾਮ ਰੀਤ ਕੌਰ ਹੈ, ਪਿੰਡ ਮੇਰਾ ਤਖਤ ਮਲਾਣਾ, ਦਿਹਾਤੀ ਮਜ਼ਦੂਰ ਸਭਾ ਦੀ ਆਗੂ ਆ ਮੈਂ।
ਜੀ। ਹੂੰ।
ਦਿਹਾਤੀ ਮਜ਼ਦੂਰ ਸਭਾ ਵਿੱਚ ਮੈਂ ਕੰਮ ਕਰਦੀ ਹਾਂ। ਕਿ ਮੇਰੀ ਇੱਕ ਨਾ ਗ੍ਰਾਂਟ ਆਈ ਸੀਗੀ ਜਿਹਦੇ ਵਿੱਚ ਪੰਜ ਮਹੀਨਿਆਂ ਤੋਂ ਮੇਰਾ ਮਕਾਨ ਵਿੱਢਿਆ ਪਿਆ ਹੈਗਾ, ਮਕਾਨ ਵਿੱਢਿਆ ਪਿਆ ਹੈਗਾ ਵੀਰ ਜੀ।
ਹੂੰ। ਹੂੰ।
ਇਹ ਇਹ ਮ- ਜੋ ਪੰਚਾਇਤ ਹੈ ਨਾ ਨਵੀਂ ਬਣੀ, ਹਾਂ, ਮੇਰੇ ਪਿੰਡ ਦੀ ਸਰਪੰਚ ਦਾ ਨਾਂ ਹੈਗਾ ਵੀਰਪਾਲ ਕੌਰ, ਕਿ ਉਹ ਮੇਰਾ ਮਕਾਨ ਨਹੀਂ ਬਣਨ ਦੇ ਰਹੇਗੇ, ਕਿ ਇਸ ਕਰਕੇ ਕਿ ਇਹ ਸਾਡੇ ਸਰਕਾਰ ਦੇ ਖਿਲਾਫ ਧਰਨੇ ਲਾਉਂਦੇ ਆ, ਇਸ ਕਰਕੇ ਉਹ ਮੇਰੀ ਅ, ਗ੍ਰਾਂਟ ਦੇ ਵਿੱਚ ਆਂਝਲ ਪਾਉਂਦੇ ਆ।
ਹੂੰ। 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 ਹੂੰ।
ਕਿ ਬੀਡੀਪੀਓ ਦਫ਼ਤਰ ਵੱਲੋਂ ਨਾ ਇੱਕ ਸਾਨੂੰ ਅ, ਘੋਸ਼ਣਾ ਪੱਤਰ ਜਾਰੀ ਕੀਤਾ ਗਿਆ ਸੀ, ਉਹਦੇ ਵਿੱਚ ਸੀਗਾ ਵੀ ਸਰਪੰਚ ਸਾਹਿਬ ਦੇ ਸਾਈਨ ਕਰਵਾਏ ਜਾਣ। ਮੈਂ ਉਹਨਾਂ ਦੇ ਘਰੇ ਗਈ ਸੀ, ਮੈਨੂੰ ਉਹਨਾਂ ਨੇ ਸਾਫ਼ ਇਨਕਾਰ ਕਰਤਾ। ਇਸ ਕਰਕੇ ਸਾਨੂੰ ਅ, ਅੱਜ ਅਸੀਂ ਏਡੀਸੀ ਸਾਹਿਬ ਨੂੰ ਮਿਲੇ ਸੀਗੇ, ਉਹਨਾਂ ਨੇ ਸਾਡੀਆਂ ਮੰਗਾਂ ਜੋ ਵੀ ਮੰਨੀਆਂ ਸੁਣੀਆਂ ਸਾਡੀ ਪਰੇਸ਼ਾਨੀ, ਫਿਰ ਉਹਨਾਂ ਨੇ ਸਾਨੂੰ ਬੀਡੀਪੀਓ ਦਫ਼ਤਰ ਭੇਜਿਆ।
ਇਹਨਾਂ ਨੇ ਸਾਨੂੰ ਇਹ ਗੱਲ ਕਹੀ ਕਿ ਜੇ ਸਰਪੰਚ ਸਾਹਿਬ ਸਾਈਨ ਨਹੀਂ ਕਰਦੇ ਤਾਂ ਤੁਸੀਂ ਇੱਕ ਮੈਂਬਰ ਦੇ ਸਾਈਨ ਕਰਾ ਕੇ ਲਿਆਓ, ਤੁਹਾਡੀ ਅਸੀਂ ਗ੍ਰਾਂਟ ਪਾਵਾਂਗੇ। ਕਿ ਸਾਡੇ ਨਾਲ ਉਹਨਾਂ ਦੀ ਇਹੀ ਇੱਕ ਟਸਲਬਾਜੀ ਹੈ ਕਿ ਅਸੀਂ ਉੱਥੇ ਜੋ ਮੇਰੇ ਪਿੰਡ ਨਰੇਗਾ ਦਾ ਕੰਮ ਚੱਲ ਰਿਹਾ ਹੈਗਾ, ਪਹਿਲੀ ਗੱਲ ਤਾਂ ਮੇਰੇ ਪਿੰਡ ਦਾ ਜੋ ਮੇਰੇ ਪਿੰਡ ਦਾ ਪੰਜ ਚਾਰ ਸਾਲਾਂ ਤੋਂ ਕੰਮ ਚੱਲ ਰਿਹਾ, ਐਸਟੀਮੇਟ ਕਿਤੋਂ ਦਾ ਹੁੰਦਾ ਤੇ ਕੰਮ ਕਿਤੇ ਕਰਵਾਇਆ ਜਾਂਦਾ ਹੈਗਾ। ਕਿ ਜਿਹੜਾ ਮੇਟ ਆ ਮੇਰੇ ਪਿੰਡ ਦਾ, ਉਹ ਸਾਡਾ ਆਪਦਾ ਐਸੀ ਭਾਈਚਾਰਾ ਹੈਗਾ ਤੇ ਉਹ ਸਰਪੰਚ ਦੇ ਮਗਰ ਲੱਗ ਕੇ ਪੱਖਪਾਤ ਕਰਦਾ ਹੈਗਾ। ਅਸੀਂ ਕੋਈ ਸਾਡੇ ਕੋਈ ਅਸੀਂ ਵੀਹ ਕੁ ਜਣੇ ਅਲੱਗ ਹੁੰਨੇ ਆ, ਤੀਹ ਕੁ ਜਣੇ ਅਲੱਗ ਹੁੰਨੇ। ਮੇਰਾ ਪਿੰਡ ਛੋਟਾ ਹੀ ਆ, ਕੋਈ ਮੇਰੇ ਪਿੰਡ ਦੀ ਬਾਹਲੀ ਲੇਬਰ ਨਹੀਂ, ਇੱਕੋ ਮੇਰੇ ਪਿੰਡ ਨੂੰ ਮੇਟ ਲੱਗਿਆ ਹੈਗਾ। ਜੋ ਕਿ ਸਾਡੇ ਬੰਦੇ ਹੈਗੇ ਉਹਨਾਂ ਵਿੱਚੋਂ ਕੋਈ ਜਾਵੜੇ ਇੱਕ ਪੰਜ ਮਿੰਟ ਵੀ ਕੋਈ ਜਾਂਦਾ ਤਾਂ ਉਹ ਹਾਜ਼ਰੀ ਕੱਟ ਦਿੰਦਾ। ਅਸੀਂ ਪੰਜ ਦਿਨ ਛੇ ਦਿਨ ਦਾ ਮਸਟਾਲ ਹੁੰਦਾ ਹੈਗਾ, ਸਾਡੇ ਪੇਮੈਂਟ ਪੰਜ ਦਿਨਾਂ ਦੀ ਆਉਂਦੀ ਹੈ, ਉਹਦੇ ਵਿੱਚ ਸਾਡਾ ਕੋਈ ਵੀ ਕਸੂਰ ਨਹੀਂਗਾ। ਅਕਸਰ ਅਸੀਂ ਰੁਜ਼ਗਾਰ ਮਾਰੇ ਗਰੀਬ ਬੰਦਾ ਉੱਤੇ ਕੰਮ ਕਰਦਾ ਹੈਗਾ। ਤੇ ਇਹਦੇ ਵਿੱਚ ਜੋ ਸਰਪੰਚ ਕਹਿ ਰਿਹਾ ਹੈਗਾ ਉਹੀ ਮੇਟ ਕੰਮ ਕਰ ਰਿਹਾ ਹੈਗਾ। ਮੇਟ ਸਾਡੇ ਨਾਲ ਬਹੁਤ ਜ਼ਿਆਦਾ ਧੱਕਾ ਕਰਦਾ ਹੈਗਾ। ਤੇ ਗ੍ਰਾਂਟ ਜਿਸ ਸਮੇਂ ਮੇਰੇ ਪਿੰਡ ਦੇ ਵਿੱਚ ਚੋਣਾਂ ਹੋਈਆਂ ਸੀ, ਉਸ ਸਮੇਂ ਹੀ ਸਰਪੰਚ ਜਦੋਂ ਬਣਾਏ ਸਰਬਸੰਮਤੀ ਦੇ ਨਾਲ ਹੀ ਸੀ ਸਰਪੰਚ, ਪਰ ਉਹਨਾਂ ਨੇ ਉਸ ਸਮੇਂ ਉਹਨਾਂ ਦੇ ਜਿਹੜੇ ਹੋਰ ਕੋਈ ਸੀਗੇ ਉਹਨਾਂ ਦੇ ਨਾਲ ਕੋਈ ਸਕੇ ਸੰਬੰਧੀ, ਉਹਨਾਂ ਨੇ ਸਾਨੂੰ ਇਹ ਗੱਲ ਕਹਿ ਦਿੱਤੀ ਸੀ ਕਿ ਤੁਹਾਡੀ ਗ੍ਰਾਂਟ ਆਈ ਹੈ ਤੇ ਅਸੀਂ ਤੁਹਾਡੀ ਗ੍ਰਾਂਟ ਪੈਣ ਨਹੀਂ ਦੇਣੀ, ਕਿ ਤੁਸੀਂ ਝੰਡੇ ਚੱਕ ਕੇ ਬੀਡੀਪੀਓ ਦਫ਼ਤਰ, ਏਡੀਸੀ ਦਫ਼ਤਰ ਥਾਂ ਥਾਂ ਤੇ ਤੁਸੀਂ ਧਰਨਾ ਮੁਜ਼ਾਹਰਾ ਕਰਦੇ ਹੈਗੇ ਆ, ਇਸ ਕਰਕੇ ਤੁਹਾਡੀ ਅਸੀਂ ਗ੍ਰਾਂਟ ਨਹੀਂ ਪੈਣ ਦੇਣੀ। ਕਿ ਅਸੀਂ ਅੱਜ ਮੌਕਾ ਦੋ ਅਫਸਰਾਂ ਨੂੰ ਮਿਲੇ ਆ, ਸਾਨੂੰ ਬਹੁਤ ਆਸ ਹੈਗੀ ਆ ਕਿ ਸਾਡੀ ਉਹ ਪੇਮੈਂਟ ਜਿਹੜੀ ਉਹਨਾਂ ਨੇ ਕਿਹਾ ਹੈਗਾ ਅਸੀਂ ਜਲਦ ਤੋਂ ਜਲਦ।
ਨਹੀਂ, ਅ, ਸਰਪੰਚ ਸਾਹਿਬ ਨੇ ਵੀ ਖੁਦ ਕਿਹਾ ਹੈਗਾ ਵੀ ਗ੍ਰਾਂਟ ਨਹੀਂ ਪੈਂਦੀ।
ਹਾਂਜੀ, ਸਰਪੰਚ ਸਾਹਿਬ ਨੇ ਵੀ ਖੁਦ ਕਿਹਾ ਹੈਗਾ। ਸਰਪੰਚ ਸਾਹਿਬ ਦੇ ਜੋ ਸਕੇ ਸੰਬੰਧੀ ਪਿੰਡਾਂ ਦੇ ਵਿੱਚ ਹੋ ਹੀ ਜਾਂਦਾ ਕਿ ਇੱਕ ਸਰਪੰਚ ਬਣ ਜੇ, ਜਿਨ੍ਹਾਂ ਨੇ ਉਹ ਬਣਾਇਆ ਹੋਵੇ ਜਾਂ ਉਹਨਾਂ ਦੇ ਸਕੇ ਘਰ ਹੋਣ ਤਾਂ ਫਿਰ ਉਹ ਕਹਿ ਹੀ ਦਿੰਦੇ ਹੁੰਦੇ ਆ। ਉਹਨਾਂ ਨੇ ਸਾਨੂੰ ਇਹ ਗੱਲ ਕਹੀ ਵੀ ਮਕਾਨ ਮਕੂਨ ਤੁਸੀਂ ਭੁੱਲ ਜਾਓ, ਤੇ ਅਸੀਂ ਕਿਹਾ ਕੋਈ ਗੱਲ ਨਹੀਂ, ਸਾਨੂੰ ਸੀਗਾ ਭਰੋਸਾ, ਸਾਨੂੰ ਮਾਣ ਆ, ਅਸੀਂ ਯੂਨੀਅਨ ਦੇ ਵਿੱਚ ਕੰਮ ਕਰਦੇ ਹੈਗੇ ਆ, ਕੋਈ ਸਾਰੇ ਅਫਸਰ ਇੱਕੋ ਜਿਹੇ ਨਹੀਂ ਹੁੰਦੇ। ਸਾਨੂੰ ਬੀਡੀਪੀਓ ਦਫ਼ਤਰ ਅਸੀਂ ਇਸ ਟਾਈਮ ਤੇ ਮੌਜੂਦ ਆ।
ਹੁਣ ਹੁਣ ਕਿੱਥੋਂ ਕੁ ਤੀਕ ਮਕਾਨ ਪਾ ਲਿਆ ਤੁਸੀਂ ਆਪਣਾ?
ਮਕਾਨ ਵੀਰ ਜੀ, ਇਹ ਜਦੋਂ ਮੇਰੇ ਪਿੰਡ ਦੇ ਵਿੱਚ ਇਲੈਕਸ਼ਨ ਹੋਇਆ ਨਾ, ਇਹ ਜਦੋਂ ਵੋਟਾਂ ਸਰਪੰਚ ਕਹਿੰਦੇ ਆ, ਉਦੋਂ ਜਦੋਂ ਦੋਨੇ ਤਰ੍ਹਾਂ ਹੀ ਮੇਰੇ ਇੱਥੇ ਵੋਟਾਂ ਕਹਿਣ ਆਉਂਦੀਆਂ ਸੀ, ਪਤਾ ਲੱਗ ਗਿਆ ਸੀਗਾ ਮੇਰੇ ਪਿੰਡ ਦੇ ਵਿੱਚ ਚਾਰ ਮਕਾਨ ਮਨਜ਼ੂਰ ਹੋਏ ਵੇ ਆ। ਇਸ ਕਰਕੇ ਸਰਪੰਚ ਨੇ ਮੈਨੂੰ ਇਹ ਗੱਲ ਕਹੀ ਵੀ ਤੁਹਾਡੀ ਜ਼ਿਆਦਾ ਹਾਲਤ ਮਾੜੀ ਆ, ਤੁਸੀਂ ਮਕਾਨ ਦੀ ਢਾਹ ਢਵਾਈ ਕਰ ਲਓ। ਮੈਂ ਸਰਪੰਚ ਨੂੰ ਇਹ ਗੱਲ ਕਹੀ ਵੀ ਮੇਰੇ ਨਿੱਕੇ ਨਿੱਕੇ ਬੱਚੇ ਆ, ਜੇ ਮੈਂ ਮਕਾਨ ਨੂੰ ਢਾਹ ਕੇ ਬੈਠ ਗਈ ਤੇ ਜੇ ਵੀ ਉਦੋਂ ਬਾਅਦ ਗ੍ਰਾਂਟ ਨਾ ਪਈ, ਕੋਈ ਆਂਝਲ ਬਣ ਗਈ, ਤਾਂ ਫਿਰ ਇਸ ਦਾ ਜ਼ਿੰਮੇਵਾਰ। ਸਰਪੰਚ ਨੇ ਇਹ ਗੱਲ ਮੈਨੂੰ ਕਹੀ ਸੀ ਕਿ ਜੇ ਤੇਰੀ ਗ੍ਰਾਂਟ ਤੇ ਕੋਈ ਦੋ ਚਾਰ ਦਿਨ ਲੱਗਦੇ ਹੋਏ, ਤੈਨੂੰ ਪਤਾ ਲੱਗ ਗਿਆ ਮੈਂ ਢਾਹ ਕੇ ਬਹਿ ਗਈ ਆ, ਤੇ ਫਿਰ ਮੇਰੇ ਘਰੋਂ ਚੁੱਪ ਕਰਕੇ ਜਾ ਕੇ ਲੱਖ ਰੁਪਈਆ ਫੜ ਕੇ ਤੇ ਮਕਾਨ ਬਣਾ ਲਈ, ਤੇ ਕੋਈ ਗੱਲ ਨਹੀਂ, ਜਦੋਂ ਗ੍ਰਾਂਟ ਪਊਗੀ ਫਿਰ ਉਦੋਂ ਵੇਖਾਂਗੇ ਅਸੀਂ।
ਅੱਛਾ, ਅ, ਸਰਪੰਚ ਉਹੀ ਬਣਿਆ ਜਾਂ ਹੋਰ ਕੋਈ ਬਣ ਗਿਆ?
ਸਰਪੰਚ ਹਾਂਜੀ, ਉਸ ਤੋਂ ਬਾਅਦ ਕੋਈ ਪਿੰਡ ਦੇ ਵਿੱਚ ਉਹਨਾਂ ਨੇ ਚਲੋ ਕਹਿ ਕਵਾਤਾ, ਸਾਰਿਆਂ ਨੇ ਸੋਚ ਲਿਆ ਹੈਗਾ ਕਿ ਅਸੀਂ ਉਸੇ ਸਰਪੰਚ ਨੂੰ ਹੀ ਸਰਬਸੰਮਤੀ ਦੇ ਨਾਲ ਚੁਣ ਲਿਆ ਹੈਗਾ। ਹਾਂਜੀ, ਉਸ ਸਰਪੰਚ ਨੂੰ ਚੁਣ ਲਿਆ ਹੈਗਾ। ਉਸ ਤੋਂ ਬਾਅਦ ਸਰਪੰਚੀ ਦਾ ਇਲੈਕਸ਼ਨ ਹੋਏ ਨੂੰ ਚਾਰ ਪੰਜ ਤੋਂ ਪੰਜ ਮਹੀਨੇ ਹੋ ਗਏ ਆ, ਕਿ ਸਾਡੇ ਵੱਲ ਉਹ ਬੰਦਾ ਝਾਕਿਆ ਤੱਕ ਨਹੀਂਗਾ।
ਹੂੰ
ਸਾਡਾ ਸਗਾਂ ਦੀ ਸਾਡੇ ਉਲਟ ਹੋ ਗਿਆ ਕਿ ਇੱਕ ਉਹਦੇ ਕੋਲੇ ਪਾਵਰ ਸੀ ਮੋਹਰ ਦੀ ਤੇ ਉਹਨੇ ਮੈਨੂੰ ਮੋਹਰ ਤੋਂ ਵੀ ਜਵਾਬ ਦਿੱਤਾ ਗਿਆ ਕਿ ਅਸੀਂ ਮੋਹਰ ਨਹੀਂ ਲਾਵਾਂਗੇ, ਸਾਡੀ ਪੰਚਾਇਤ ਬੈਠੂਗੀ ਫਿਰ ਵੇਖਾਂਗੇ ਕੀ ਬਣਦਾ ਹੈਗਾ। ਮੇਰੇ ਪਿੰਡ ਦੇ ਜੀਓ ਟੈਕ ਦੋ ਵਾਰੀ ਮੇਰੇ ਘਰ ਦਾ ਹੋ ਚੁੱਕਿਆ ਇਸ ਤੋਂ ਪਹਿਲਾਂ, ਜਿਹਦੇ ਵਿੱਚ ਮੈਂ ਇੱਕ ਲੈਂਟਰ ਤੇ ਮਕਾਨ ਆਪਦਾ ਕਰੀ ਬੈਠੀ ਆ।
ਹੂੰ
ਤੰਬੂ ਲੱਗਿਆ ਮੇਰੇ ਵਿਹੜੇ ਦੇ ਵਿੱਚ, ਨਿੱਕੇ ਨਿੱਕੇ ਮੇਰੇ ਬੱਚੇ ਆ, ਅੱਸੀ ਸਾਲ ਦੀ ਮੇਰੇ ਨਾਲ ਮੇਰੀ ਮਾਤਾ ਜਾਣੀ ਕਿ ਮੇਰੀ ਸੱਸ ਬਜ਼ੁਰਗ ਰਹਿ ਰਹੇ ਆ। ਅਸੀਂ ਕੜਕਦੀ ਠੰਡ ਦੇ ਵਿੱਚ ਤੰਬੂ ਦੇ ਵਿੱਚ ਬੈਠੇ ਹੈਗੇ ਆ ਤੇ ਸਾਡਾ ਬਹੁਤ ਹੀ ਬੁਰਾ ਹਾਲ ਆ। ਤੇ ਕਰਵਾਉਣ ਵਾਲਾ ਮੇਰੇ ਪਿੰਡ ਦੀ ਵੀਰਪਾਲ ਕੌਰ ਸਰਪੰਚ ਇੱਕ ਮੇਟ, ਇਹਨਾਂ ਨੇ ਆਪਦੀ ਬੋਲੀ ਬੋਲਣ ਗ੍ਰਾਮ ਸਿੰਘ ਨਿਸ਼ਾਨ ਸਿੰਘ ਆ, ਉਹਨੂੰ ਵੀ ਲਾ ਰੱਖਿਆ ਹੈਗਾ। ਪਰ ਮੈਨੂੰ ਉਹ ਡੇਲੀ ਨਿੱਤ ਨਿੱਤ ਮੈਂ ਫੋਨ ਦਸ ਦਸ ਵਾਰੀ ਲਾਉਣੀ ਆ ਕਿ ਵੀਰੇ ਬਾਰਿਸ਼ ਵੀ ਆਈ, ਕਿ ਮੇਰੇ ਇਸ ਟਾਈਮ ਵੀ ਮੇਰਾ ਸਾਰਾ ਜੋ ਸਮਾਨ ਆ ਉਹ ਸਾਰਾ ਮੇਰਾ ਭਿੱਜਿਆ ਪਿਆ ਹੈਗਾ। ਕਿ ਮੈਂ
ਅੱਛਾ ਭੈਣੇ, ਇੱਕ ਨਾ ਇਹ ਵੀ ਹੈਗਾ ਕਿ ਤਿੰਨ ਕਿਸ਼ਤਾਂ ਦੇ ਵਿੱਚ ਪੈਸੇ ਆਉਂਦੇ ਹੁੰਦੇ ਆ, ਤੁਹਾਨੂੰ ਕੋਈ ਕਿਸ਼ਤ ਪਈ ਹੈਗੀ ਹਾਲ ਤੀਕ?
ਨਹੀਂ ਜੀ, ਮੈਨੂੰ ਕੋਈ ਕਿਸ਼ਤ ਨਹੀਂ ਪਈ ਕਿਉਂਕਿ ਮੇਰੀ ਪੇਮੈਂਟ ਦੀ ਦਿੱਕਤ ਸੀ ਨਾ। ਮੇਰਾ ਵੀਰੇ ਸਾਰੀ ਵੈਰੀਫਾਈ ਮੇਰੇ ਮਕਾਨ ਦੀ ਹੋਈ ਵੀ ਹੈ, ਇੱਕ ਪੇਮੈਂਟ ਹੀ ਮੇਰੇ ਖਾਤੇ ਨਹੀਂ ਆਏਗੀ। ਜੇਕਰ ਉਹ ਪੇਮੈਂਟ ਬਸ ਉਹ ਘੋਸ਼ਣਾ ਪੱਤਰ ਸੀਗਾ ਉਹਨਾਂ ਨੇ ਜਾਰੀ ਕੀਤਾ ਸੀਗਾ ਬੀਡੀਪੀਓ ਦਫ਼ਤਰ ਨੇ ਵੀ ਇਹ ਥੋੜਾ ਜਿਹਾ ਉਹ ਕਹਿੰਦੇ ਹੈਗੇ ਸਾਨੂੰ ਐ ਲੱਗਦਾ ਹੈਗਾ ਗਰੀਬ ਬੰਦੇ ਨੂੰ ਅਸੀਂ ਪੇਮੈਂਟ ਪਾ ਦਿੰਨੇ ਆ ਤੇ ਕਈ ਵਾਰ ਹੋ ਸਕਦਾ ਹੈਗਾ ਵੀ ਉਹ ਨਾ ਵੀ ਉਹ ਕਿਤੇ ਹੋਰ ਲਾ ਲੈਂਦੇ ਹੈਗੇ ਜਾਂ ਕੋਈ ਬਣ ਜਾਂਦੀ ਘਰੇ ਗੱਲ, ਉਹ ਲਾ ਨਹੀਂ ਸਕਦੇ। ਥੋੜੀ ਜਿਹੀ ਇੱਕ ਜ਼ਿੰਮੇਵਾਰੀ ਸੀਗੀ ਜਿਹਦੇ ਵਿੱਚ ਉਹ ਸਰਪੰਚ ਸਾਹਿਬ ਨਹੀਂ ਕਰ ਰਹੇ ਸਾਈਨ। ਤੇ ਮੈਨੂੰ ਅੱਜ ਬਹੁਤ ਮਾਣ ਆ, ਸਤਿਕਾਰਯੋਗ ਸਾਡੇ ਬੀਡੀਪੀਓ ਸਾਹਿਬ ਨੇ ਮੈਨੂੰ ਇਹ ਗੱਲ ਕਹੀ ਹੈ ਕਿ ਜਿਹੜਾ ਇਹ ਘੋਸ਼ਣਾ ਪੱਤਰ ਆ ਉਹ ਤੋਂ ਇੱਕ ਮੈਂਬਰ ਦੇ ਸਾਈਨ ਕਰਵਾ ਲਿਆ, ਤੇਰੀ ਅਸੀਂ ਗ੍ਰਾਂਟ ਪਾ ਦਿੰਨੇ ਹੈਗੇ ਆ ਜੀ।
ਜੀ।
ਅਸੀਂ ਇਸ ਕਰਕੇ ਬਹੁਤ ਧੰਨਵਾਦ ਕਰਦੇ ਹਾਂ ਬੀਡੀਪੀਓ ਸਾਹਿਬ ਦਾ ਜੀ ਕਿ ਸਾਡੇ ਛੋਟੇ ਛੋਟੇ ਬੱਚੇ ਠੰਡ ਦੇ ਵਿੱਚ ਬੈਠੇ ਸੀਗੇ ਤੇ ਜੇਕਰ ਉਹ ਸੋਚ ਕੇ ਇਸ ਗੱਲ ਨੂੰ ਤੇ ਸਾਡਾ ਉਹ ਗ੍ਰਾਂਟ ਪਾਉਂਦੇ ਹੈਗੇ ਆ, ਅਸੀਂ ਬਹੁਤ ਧੰਨਵਾਦ ਕਰਦੇ।
ਅੱਛਾ ਭੈਣ ਜੀ, ਜੇਕਰ ਮੰਨ ਲਓ ਵੀ ਕਈ ਵਾਰੀ ਐ ਹੁੰਦਾ ਹੈਗਾ ਕਿ ਕਿਉਂਕਿ ਅ, ਅਫਸਰ ਵੀ ਵੱਡੇ ਪੱਧਰ ਦੇ ਉੱਤੇ ਇਨਸਾਨ ਹੀ ਆ ਤੇ ਲੀਡਰਾਂ ਵਰਗੇ ਇਹ ਹੁੰਦੇ ਆ, ਇਹਨਾਂ ਦਾ ਵੀ ਕਈ ਵਾਰੀ ਵਾਅਦਾ ਜਿਹੜਾ ਉਹ ਵਫਾ ਨਹੀਂ ਹੁੰਦਾ ਹੈਗਾ, ਜੇਕਰ ਜੇ ਇਦਾਂ ਹੋਇਆ ਤਾਂ?
ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ ਜੀ। ਅਸੀਂ ਅੱਜ ਘੱਟ ਬੰਦੇ ਸੀ ਕਿਉਂਕਿ ਸਾਨੂੰ ਇਹਨਾਂ ਨੇ ਭਰੋਸਾ ਦਿਵਾਇਆ, ਅਸੀਂ ਇਹਨਾਂ ਦੇ ਭਰੋਸੇ ਤੇ ਇੱਕ ਹਫ਼ਤੇ ਦਾ ਇਹਨਾਂ ਨੂੰ ਟਾਈਮ ਦਿੰਨੇ ਹੈਗੇ ਆ। ਜੇਕਰ ਸਾਡੀਆਂ ਮੰਗਾਂ ਮਕਾਨਾਂ ਵਾਲੀਆਂ ਜਾਂ ਸ਼ੈੱਡਾਂ ਵਾਲੀਆਂ ਜਾਂ ਐਡੀ ਵਾਲੀਆਂ ਸਾਡੀਆਂ ਉਹ ਮੰਗਾਂ ਨਹੀਂ ਪੂਰੀਆਂ ਹੁੰਦੀਆਂ ਤਾਂ ਅਸੀਂ ਵੱਡਾ ਇਕੱਠ ਕਰਕੇ ਤੇ ਅਸੀਂ ਸਾਰੇ ਪਿੰਡਾਂ ਦੇ ਵਿੱਚ ਮੀਟਿੰਗਾਂ ਕਰਾ ਕੇ ਸਾਰੇ ਆਪਦੇ ਭੈਣ ਭਰਾਵਾਂ ਨੂੰ ਜਥੇਬੰਦਕ ਜੋ ਮੇਰੇ ਭੈਣ ਭਰਾ ਕੰਮ ਕਰਦੇ ਹੈਗੇ, ਅਸੀਂ ਵੱਡਾ ਇਕੱਠ ਕਰਕੇ ਲਗਾਤਾਰ ਬੈਠਾਂਗੇ, ਭੁੱਖ ਹੜਤਾਲ ਤੇ ਬੈਠਾਂਗੇ ਜੇ ਸਾਡੀਆਂ ਮੰਗਾਂ ਨਾ ਮੰਨੀਆਂ ਤਾਂ ਜੀ ਇਹਨਾਂ ਨੇ।
ਜੀ, ਧੰਨਵਾਦ।
ਧੰਨਵਾਦ।